ਲੋ ਗੀਤਾ ਨਾਲ ਦਾਦਾ ਦਾਦੀ ਜੀਂ ਦੇ ਰਹਿਣਗੇ ਦਿੰਦੇ ਰਹੋ ਘਰ ਘਰ ਮੁਠੀਆਂ ਪਿਆਰੇ ਨੂੰ ਬੋਲੀ ਜੁੰਦੀ ਰਹੀ ਤਾਂ ਪੰਜਾਬੀ ਜੁੰਦੇ ਰਹਿਣਗੇ 12 ਵਜੇ ਤੋਂ ਲੈ ਕੇ ਰਾਤ ਦੇ 8 ਵਜੇ ਤੱਕ ਚੱਲੂਗਾ ਜਿਦੇ ਵਿੱਚ ਬੱਚਿਆਂ ਦੀਆਂ ਖੇਡਾਂ ਹੋਣਗੀਆਂ ਖਾਣ ਪੀਣ ਦੇ ਸਟਾਲ ਹੋਣਗੇ ਸ਼ਾਪਿੰਗ ਹੋਊਗੀ ਤੇ ਰੰਗ ਰੰਗ ਪ੍ਰੋਗਰਾਮ ਇੱਕ oprala ਕੀਤਾ ਜਾ ਰਿਹਾ ਡਾਕਟਰ ਬੀ ਆਰ ਆਮ ਬੀਜਾ ਕਲੱਬ ਲੋ ਜੋ ਕਿ ਅਸੀਂ ਇਸੇ ਚੀਜ਼ ਲਈ ਬਣਾਇਆ ਸੀ ਕਿ ਅਸੀਂ ਆਪਾਂ ਇਸ ਕਲੱਬ ਨਾਲ ਕਲਚਰਲ ਪ੍ਰੋਗਰਾਮ ਵਿੱਚ ਚਾਹੀਏ ਅਗਲੇ ਮਹੀਨੇ ਨਿਊਯਾਰਕ ਦੇ ਵਿੱਚ ਮੇਲਾ ਪੰਜਾਬੀਆ ਦਾ ਹੋਣ ਜਾ ਰਿਹਾ ਹੈ ਜਿਸ ਦੇ ਵਿੱਚ ਅਣਗਿਣਤ ਪੰਜਾਬੀ ਗਾਇਕ ਹਾਜ਼ਰੀ ਲਗਵਾਉਣ ਦੇ ਲਈ ਪਹੁੰਚਣਗੇ ਜਿਸ ਦਾ ਪੋਸਟਰ ਹਾਈਪ ਐਂਟਰਟੇਨਮੈਂਟ ਅਤੇ ਫੌਕਸਟਾਰ ਐਂਟਰਟੇਨਮੈਂਟ ਦੀ ਟੀਮ ਦੇ ਵੱਲੋਂ ਰਿਲੀਜ਼ ਕੀਤਾ ਗਿਆ ਹੈ हाई एंटरटेनमेंट दे लखी गिल ਅਤੇ ਫੋਕਸਟਾਰ ਐਂਟਰਟੇਨਮੈਂਟ ਦੇ ਤਿਰਜ ਕੁਮਾਰ ਪਾਵਰਡ ਬਾਈ ਡਾਕਟਰ ਬੀ ਆਰ ਅੰਬੇਦਕਰ ਕਲੱਬ ਨਿਊਯਾਰਕ ਦੇ ਵੱਲੋਂ 14 ਸਤੰਬਰ ਦਿਨ ਐਤਵਾਰ ਨੂੰ ਦੁਪਹਿਰ 2:00 ਵਜੇ ਤੋਂ ਰਾਤ 8:00 ਵਜੇ ਤੱਕ ਮੇਲਾ ਪੰਜਾਬੀਆ ਦਾ ਕਰਵਾਇਆ ਜਾ ਰਿਹਾ ਹੈ ਜਿਸ ਦਾ ਪੋਸਟਰ ਰਿਲੀਜ਼ ਕੀਤਾ ਗਿਆ ਲਖੀ ਗਿਲ ਅਤੇ ਤਿਰਜ ਕੁਮਾਰ ਚੋਕੇ ਬਹੁਤ ਸਾਰੇ ਵੱਡੇ ਪ੍ਰੋਗਰਾਮ ਆਰਗੇਨਾਈਜ਼ ਕਰਦੇ ਨੇ ਉਹਨਾਂ ਦੇ ਵੱਲੋਂ ਇਹ ਉਪਰਾ ਲਾ ਕੀਤਾ ਜਾ ਰਿਹਾ ਹੈ ਅਤੇ ਉਹਨਾਂ ਨੇ ਤੁਹਾਨੂੰ ਸਭ ਨੂੰ ਸੱਦਾ ਵੀ ਦਿੱਤਾ ਹੈ 14 ਸਤੰਬਰ ਨੂੰ ਬਹੁਤ ਹੀ ਵੱਡਾ ਨਿਊਯਾਰਕ ਵਿੱਚ ਮੇਲਾ ਲੈ ਕੇ ਆ ਰਹੇ ਹਾਂ ਇਹ ਮੇਲਾ ਅਸੀਂ 12 ਵਜੇ ਤੋਂ ਲੈ ਕੇ ਰਾਤ ਦੇ 8 ਵਜੇ ਤੱਕ ਚੱਲੇਗਾ ਜਿਦੇ ਵਿੱਚ ਬੱਚਿਆਂ ਦੀਆਂ ਖੇਡਾਂ ਹੋਣਗੀਆਂ ਖਾਣ ਪੀਣ ਦੇ ਸਟਾਲ ਹੋਣਗੇ ਸ਼ਾਪਿੰਗ ਹੋਊਗੀ ਤੇ ਰੰਗਾਰੰਗ ਪ੍ਰੋਗਰਾਮ ਜਿਦੇ ਵਿੱਚ ਸਾਡੇ ਵੱਡੇ ਆਰਟਿਸਟ ਬਾਬਾ ਬੋੜ ਮਾਮਾ صدیق ਜੀ ਪਹੁੰਚ ਰਹੇ ਹਨ ਤੇ ਉਹਨਾਂ ਦੇ ਨਾਲ ਸੁਖਜੀਤ ਕੌਰ ਜੀ ਡਿਊਡ ਜੋੜੀ ਪਹੁੰਚ ਰਹੀ ਆ ਮੱਖਣ ਜੀ ਪਹੁੰਚ ਰਹੇ ਆ ਸਿੱਪੀ ਗਿੱਲ ਜੀ ਪਹੁੰਚ ਰਹੇ ਆ ਅਮਰ ਰੋਜੀ ਜੀ ਤੇ ਸੱਭਾ ਮੁੰਡਾ ਜੰਗ ਸਤਪਾਲ ਸਿੰਘ ਸੱਭਾ ਜਿਹਦਾ ਅੱਜਕੱਲ ਪੂਰਾ ਕਰੇਜ ਆ ਤੇ ਉਹ ਪਹੁੰਚ ਰਹੇ ਹਨ ਤੇ ਅਮਰ ਸੈਂਬੀ ਸਾਡਾ ਲੋਕਲ ਕਲਾਕਾਰ ਸਾਡਾ ਵੀਰ ਆ ਰਵਿੰਦਰ ਸਿੰਘ ਉਹ ਸੈਂਸਨੈਟੀ ਤੋਂ ਹਾਇਓ ਤੋਂ ਪਹੁੰਚ ਰਹੇ ਆ ਹੋਰ ਵੀ ਜਿੰਨੇ ਵੀ ਭੰਗੜਾ ਗਿੱਧੇ ਦੀਆਂ ਟੀਮਾਂ ਵੀ ਆ ਰਹੀਆਂ ਹਨ ਯਾਨੀ ਪੂਰਾ ਸੋਨੂੰ ਪੰਜਾਬ ਦਾ ਮਾਹੌਲ ਲੱਗੂਗਾ ਤੇ ਮੇਲੇ ਤੇ ਆਓ ਫੈਮਲੀਆਂ ਲੈ ਕੇ ਆਓ ਜੀ 236 ਸਟ੍ਰੀਟ ਹੈਲਸੈਡ ਐਵਨੂ ਤੇ ਸਤੰਬਰ 14 ਆਉਣਾ ਨਾ ਭੁੱਲਣਾ ਪੰਜਾਬੀਆਂ ਦਾ ਮੇਲਾ ਪੰਜਾਬੀ ਯਾਦ ਕਰਾਵਾਂਗੇ ਉਥੇ ਇੱਕ ਪੰਜਾਬ ਇੰਦਾ ਰਹੇਗਾ ਸੰਗੀਤ ਰਾਗੀ ਢਾਡੀ ਜੂੰਦੇ ਰਹਿਣਗੇ ਲੋਕ ਗੀਤਾਂ ਨਾਲ ਦਾਦਾ ਦਾਦੀ ਜੀਂਦੇ ਰਹਿਣਗੇ ਦਿੰਦੇ ਰਹੋ ਭਰ-ਭਰ ਮੁਠੀਆਂ ਪਿਆਰੇ ਨੂੰ ਬੋਲੀ ਜੂੰਦੀ ਰਹੀ ਤਾਂ ਪੰਜਾਬੀ ਜੂੰਦੇ ਰਹਿਣਗੇ ਨਿਊਯਾਰਕ ਵਸਦੇ ਸਾਰੇ ਪੰਜਾਬੀਆਂ ਦੇ ਲਈ ਬਹੁਤ ਖੁਸ਼ੀ ਦੀ ਗੱਲ ਹੈ ਹਾਈਪ ਐਂਟਰਟੇਨਮੈਂਟ ਤੇ ਫੋਕਸਟਾਰ ਐਂਟਰਟੇਨਮੈਂਟ ਪਾਵਰਡ ਬਾਈ ਡਾਕਟਰ ਬੀ ਆਰ ਅੰਬੇਦਕਰ ਕਲੱਬ ਯੂ ਐਸ اے ਦੇ ਸਹਿਯੋਗ ਦੇ ਨਾਲ 14 ਸਤੰਬਰ ਦਿਨ ਐਤਵਾਰ ਨੂੰ 236 ਸਟਰੀਟ ਹੇਲ ਸਾਈਡ ਤੇ ਪੰਜਾਬੀਆਂ ਦਾ ਬਹੁਤ ਵੱਡਾ ਮੇਲਾ ਹੋਣ ਜਾ ਰਿਹਾ ਹੈ ਤੁਹਾਡਾ ਆਪਣਾ ਮੇਲਾ ਆਪਣਿਆਂ ਦੇ ਲਈ ਤੁਹਾਡੇ ਆਪਣੇ ਸ਼ਹਿਰ ਦੇ ਵਿੱਚ ਸੋ ਸਾਰੇ ਹੌਮ ਹਮਾ ਕੇ ਪਹੁੰਚੋ ਇਸ ਪ੍ਰੋਗਰਾਮ ਦੇ ਵਿੱਚ ਮਸ਼ਹੂਰ ਪੰਜਾਬੀ ਗਾਇਕ ਮੁਹੰਮਦ ਸਦੀਕ ਸੁਖਜੀਤ ਕੌਰ ਕੇ ਐਸ ਮੱਖਣ ਸੱਬਾ ਸਿੱਪੀ ਗਿਲ ਅਮਨ ਰੋਜ਼ੀ ਅਮਰ ਸਹਿਮਵੀ ਅਤੇ ਰਵਿੰਦਰ ਪੌਂਚਰੇ ਨੇ ਇਸ ਤੋਂ ਇਲਾਵਾ ਹੋਰ ਵੀ ਕਈ ਗਾਇਕ ਇਸ ਦੇ ਵਿੱਚ ਸ਼ਾਮਲ ਹੋਣਗੇ ਇਹ ਜੋ ਮੇਲਾ ਫੋਕਸਟਾਰ ਐਂਟਰਟੇਨਮੈਂਟ ਅਤੇ ਹਾਈਬੀ ਐਂਟਰਟੇਨਮੈਂਟ ਵੱਲੋਂ ਹੋ ਰਿਹਾ ਹੈ ਜੋ 14 ਸਤੰਬਰ ਦਿਨ ਐਤਵਾਰ ਨੂੰ ਹੈਲ ਸਾਈਡ ਦੇ ਪਾਰਕ ਵਿੱਚ ਹੋ ਰਿਹਾ ਹੈ ਮੈਂ ਸਾਰੇ ਹੀ ਪੰਜਾਬੀਆਂ ਨੂੰ ਸਾਰੇ ਹੀ ਭਾਰਤੀਆਂ ਨੂੰ ਬੇਨਤੀ ਕਰਦਾ ਹਾਂ ਕਿ ਇਸ ਮੇਲੇ ਵਿੱਚ ਆ ਕੇ ਆਪਣੇ ਕਲਚਰ ਨਾਲ ਜੁੜੋ ਤਾਂ ਇਹ ਇੱਕ ਉਪਰਾਲਾ ਕੀਤਾ ਜਾ ਰਿਹਾ ਹੈ ਡਾਕਟਰ ਬੀ ਆਰ ਅੰਬੇ ਦੇ ਕਲੱਬ ਵੱਲੋਂ ਜੋ ਕਿ ਅਸੀਂ ਇਸੇ ਚੀਜ਼ ਲਈ ਬਣਾਇਆ ਸੀ ਕਿ ਅਸੀਂ ਆਪਾਂ ਇਸ ਕਲੱਬ ਨਾਲ ਕਲਚਰ ਪ੍ਰੋਗਰਾਮ ਵਿੱਚ ਚਾਹੀਏ ਜੋ ਵੀ ਹੁਣ ਕਮਿਊਨਿਟੀ ਨਾਲ ਪ੍ਰੋਗਰਾਮ ਹੁੰਦੇ ਆ ਉਹ ਚ ਉਹ ਸ਼ਾਮਲ ਹੋਈਏ ਕਈ ਕਿਛ ਜਿਹੋ ਜਿਹੀਆਂ ਸੀ ਉਹ ਆ ਉਹ ਜੇ ਗੁਰੂ ਘਰ ਬੋਲਾਪਨ ਨਹੀਂ ਕਰ ਸਕਦੇ ਇਸੇ ਲਈ ਕਲੱਬ ਦਾ ਗਠਨ ਕੀਤਾ ਗਿਆ ਸੀ ਕਿ ਅਸੀਂ ਇਹੋ ਜਿਹੇ ਪ੍ਰੋਗਰਾਮ ਵਿੱਚ ਵੀ ਪਾਰਟ ਲਈਏ ਤੇ ਆਪਣੇ ਕਲਚਰ ਨਾਲ ਜੋ ਵੀ ਲੋਕਾਂ ਲੋਕਾਂ ਨੂੰ ਜੁਆਇਨ ਕਰਾਈਏ ਤੇ ਮੈਂ ਆਪਣੇ ਕਲੱਬ ਵੱਲੋਂ ਬੇਨਤੀ ਕਰਦਾ ਕਿ ਸਾਰੇ ਹੀ ਹੋਮੋ ਹਮਾ ਕੇ ਇਸ ਮੇਲੇ ਦੇ ਵਿੱਚ 14 ਤਰੀਕ ਨੂੰ ਪਹੁੰਚੋ ਨਿਊਯਾਰਕ ਵਿੱਚ ਰਹਿੰਦੇ ਸਾਰੇ ਹੀ ਵਾਸੀਆਂ ਨੂੰ ਇਸ ਗੱਲ ਦੀ ਬਹੁਤ ਹੀ ਜਾਣ ਕੇ ਬੇहद ਖੁਸ਼ੀ ਹੋਵੇਗੀ ਕਿ ਸਾਡੇ ਬਹੁਤ ਹੀ ਸਤਿਕਾਰਯੋਗ ਲਖੀ ਗੱਲ ਭਾਜੀ ਇੱਕ ਬਹੁਤ ਹੀ ਪਿਆਰਾ ਜਿਹਾ ਪੰਜਾਬੀ ਮੇਲਾ ਮੇਲਾ ਪੰਜਾਬੀਆਂ ਦਾ ਜੋ ਕਿ 14 ਸਤੰਬਰ ਦਿਨ ਐਤਵਾਰ ਨੂੰ 236 ਸਟਰੀਟ ਹਿਲਸੈਡ ਐਵੇਨਿਊ ਤੇ ਹੋਵੇਗਾ ਜਿਸ ਵਿੱਚ ਆਪ ਸਾਰਿਆਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਆਪ ਵੀ ਆਓ ਅਤੇ ਆਪ ਪਰਿਵਾਰ ਸਮੇਤ ਬੱਚਿਆਂ ਨੂੰ ਵੀ ਲੈ ਕੇ ਇਸ ਮੇਲੇ ਵਿੱਚ ਪਹੁੰਚਣ ਦੀ ਕਿਰਪਾਲਤਾ ਕਰਨੀ ਇਹ ਜੋ ਪ੍ਰੋਗਰਾਮ ਹੈ ਜੋ ਹਾਈਪ ਐਂਟਰਟੇਨਮੈਂਟ ਐਂਡ ਫੋਲਕ ਸਟਾਰ ਐਂਟਰਟੇਨਮੈਂਟ ਅਤੇ ਪਾਵਰਡ ਬਾਈ ਡਾਕਟਰ ਬੀ ਆਰ ਅੰਬੇਦਕਰ ਕਲੱਬ ਯੂ ਐਸ ਏ ਵੱਲੋਂ ਇਹ ਕੀਤਾ ਕਰਵਾਇਆ ਜਾ ਰਿਹਾ ਹੈ ਸੋ ਸਾਰਿਆਂ ਨੂੰ ਬੇਨਤੀ ਹੈ ਕਿ ਸਾਰੇ ਇਸ ਮੇਲੇ ਵਿੱਚ ਪਹੁੰਚ ਕੇ ਇਸ ਮੇਲੇ ਦੀਆਂ ਖੁਸ਼ੀਆਂ ਨੂੰ ਇਸ ਮੇਲੇ ਦੀ ਰੌਣਕ ਨੂੰ ਬਦਾਓ ਜਿਸ ਵਿੱਚ ਫੂਡ ਦੇ ਸਟਾਲ ਅਤੇ ਬੱਚਿਆਂ ਵਾਸਤੇ ਜੋ ਸਪੈਸ਼ਲ ਗੇਮਾਂ ਹਨ ਪ੍ਰੋਗਰਾਮ ਕਰਵਾਏ ਜਾਣਗੇ ਸਾਰਿਆਂ ਨੂੰ ਬੇਨਤੀ ਹੈ ਕਿ ਇਸ ਮੇਲੇ ਵਿੱਚ ਹੌਮ ਹਮਾ ਕੇ ਪਹੁੰਚ ਕੇ ਇਸ ਮੇਲੇ ਦੀ ਰੌਣਕ ਨੂੰ ਬਦਾਓ ਜੀ ਇਹ ਪ੍ਰੋਗਰਾਮ 14 ਸਤੰਬਰ ਨੂੰ 23602 Hillside Avenue Queens New York ਵਿਖੇ ਹੋਵੇਗਾ ਜਿੱਥੇ ਫ੍ਰੀ ਪਾਰਕਿੰਗ ਗਿੱਧਾ ਭੰਗੜਾ ਕਿਡਜ਼ ਰਾਈਡ ਫੂਡ ਸਟਾਲ ਸ਼ੋਪਿੰਗ ਸਟਾਲ ਅਤੇ ਹੋਰ ਬਹੁਤ ਸਾਰੇ ਐਂਟਰਟੇਨਮੈਂਟ ਦੇ ਇੰਤਜ਼ਾਮ ਕੀਤੇ ਜਾਣਗੇ ਇਸ ਪ੍ਰੋਗਰਾਮ ਦਾ ਪੋਸਟਰ ਬੋਬੀ ਕੁਮਾਰ ਦੇ ਦਫਤਰ ਵਿੱਚ ਰਿਲੀਜ਼ ਕੀਤਾ ਗਿਆ ਹੈ ਪਹਿਲਾਂ ਇਹ ਪ੍ਰੋਗਰਾਮ 24 ਅਗਸਤ ਨੂੰ ਕਰਵਾਇਆ ਜਾਣਾ ਸੀ ਪਰ 24 ਅਗਸਤ ਨੂੰ ਇੰਡੀਆ ਡੇ ਪਰੇਡ ਹੋਣ ਕਰਕੇ ਇਸ ਦੇ ਲਈ 14 ਸਤੰਬਰ ਦਾ ਦਿਨ ਤੈਅ ਕੀਤਾ ਗਿਆ ਜੋ ਕਿ ਭਾਈਚਾਰਕ ਸਾਂਝ ਦਾ ਸੁਨੇਹਾ ਹੈ ਜਿਹੜਾ ਇਹ ਮੇਲਾ 14 ਸਤੰਬਰ 2025 ਨੂੰ ਹਿਲ ਸਾਈਡ ਐਵੈਨਿਊ ਕੁਇਨਸ ਦੇ ਵਿਖੇ ਹੋਣ ਜਾ ਰਿਹਾ ਲੱਖੀ ਭਾਜੀ ਤੇ ਉਹਨਾਂ ਦੀ ਟੀਮ ਜਿਹੜੀ ਇਹ ਮੇਲਾ ਕਰਵਾਉਣ ਜਾ ਰਹੀ ਹੈ ਪਹਿਲਾਂ ਇਹਨਾਂ ਮੇਲੇ ਦੀ ਡੇਟ ਇਹਨਾਂ ਨੇ 24 ਅਗਸਤ 2025 ਨੂੰ ਰੱਖੀ ਸੀ ਤੇ ਸਾਡੀ ਟੀਮ ਨੇ ਇਹਨਾਂ ਨੂੰ ਅਪਰੋਚ ਕੀਤਾ ਰਿਕੁਐਸਟ ਕੀਤੀ ਇਸ ਕਰਕੇ ਮੇਲੇ ਦੀ ਡੇਟ ਪੋਸਟਪੋਨ ਹੋਈ ਰਿਕੁਐਸਟ ਕਰਨ ਦਾ ਕਾਰਨ ਇਹ ਸੀਗਾ ਵੀ ਸਾਡੀ ਜਿਹੜੀ ਇੰਡੀਆ ਡੇ ਪਰੇਡ ਜੋ ਸਾਡੀ ਬਹੁਤ ਵੱਡੀ ਪਰੇਡ ਹੈ ਵੈਕਸਵਿਲ ਦਾ ਲੌਂਗ ਆਇਲੈਂਡ ਦਾ ਸਾਡੇ ਦੇਸ਼ ਦਾ ਮਾਣ ਹੈ ਉਹ ਪਰੇਡ ਤੇ ਜਿਹੜੀ ਕਿ ਸਾਡੇ ਫਾਊਂਡਰ ਬੋਬੀ ਕੋਲੋਟੀ ਜੀ ਵਿਮਲ ਗੋਇਲ ਜੀ ਮੇਰੇ ਨਾਲ ਕੋ-ਪ੍ਰੈਜ਼ੀਡੈਂਟ ਆ ਸੀ ਦੋਨੋਂ ਔਰ ਸਾਰੀ-ਸਾਰੀ ਟੀਮ ਮਿਲ ਕੇ ਇਹ ਕਰਾਂਦੀ ਆ ਤੇ ਅਸੀਂ ਲੱਖੀ ਭਾਜੀ ਨੂੰ ਦੱਸਿਆ ਵੀ ਸਾਡੀ ਪਰੇਡ ਆ 24 ਅਗਸਤ ਨੂੰ ਇਸ ਕਰਕੇ ਇਹਨਾਂ ਨੇ ਵੀਰ ਜੀ ਨੇ ਸਾਡੇ ਨਾਲ ਪੂਰੀ ਯਾਨੀ ਕਿ ਕੋਆਪਰੇਸ਼ਨ ਕੀਤੀ ਔਰ ਇਹਨਾਂ ਨੇ ਆਪਦੇ ਮੇਲੇ ਦੀ ਜਿਹੜੀ ਡੇਟ ਆ ਉਹ ਫਿਰ 24 ਅਗਸਤ ਤੋਂ 14 ਸਤੰਬਰ ਤੇ ਪੋਸਟਪੋਨ ਕੀਤੀ ਆ ਤੇ ਸਾਰੇ ਭੈਣ ਭਰਾਵਾਂ ਨੂੰ ਜਾਨੀ ਕਿ ਮੈਂ ਰਿਕੁਐਸਟ ਕਰਦਾ ਕਿ ਇਹ ਮੇਲੇ ਦਾ 파ਟ ਬਣੋ ਔਰ ਭਾਜੀ ਉਰਿਆਂ ਦੀ ਪੂਰੀ ਸਪੋਰਟ ਕਰੋ ਇਹ ਆਪਣੀ ਕਮਿਊਨਿਟੀ ਦੇ ਸਾਰੇ ਅਸੀਂ ਰਲ ਮਿਲ ਕੇ ਸਾਰੇ ਪ੍ਰੋਗਰਾਮ ਕਰਦੇ ਆਂ ਤੇ ਸਾਨੂੰ ਉਮੀਦ ਹੈ ਤੁਸੀਂ ਸਾਰੇ ਇਸ ਮੇਲੇ ਦੀ ਪੂਰੀ ਸਪੋਰਟ ਕਰੋਗੇ ਔਰ ਸਾਡੀ ਇੰਡੀਆ ਡੇ ਪਰੇਡ ਵੱਲੋਂ ਵੀ ਤੁਹਾਡੀ ਲੱਖੀ ਭਾਜੀ ਸਾਰੀ ਪੂਰੀ ਟੀਮ ਦੀ ਤੁਹਾਨੂੰ ਸਪੋਰਟ ਕਰਾਂਗੇ ਮੇਲਾ ਪੰਜਾਬੀਆਂ ਦਾ ਸਪਟੈਂਬਰ 14th ਕੋ ਹੈ ਆ ਆਲ ਸ਼ੁੱਡ ਜੁਆਇਨ And this is Hype Entertainment and Fox Song, Fox Star Entertainment. This is powered by Dr. Ambedkar Club USA. So please, everyone should join and enjoy yourself. There will be a lot of food stalls, games, and sports for everyone. And the whole family will enjoy. And this is a great program and a lot of entertainment. So everyone should come and join. Again, it's on September 14th. September 14th from 12 p.m. to 8 p.m. Everyone, please join. ਬਹੁਤ ਸਮੇਂ ਬਾਅਦ ਇੱਕ ਅਜਿਹਾ ਪ੍ਰੋਗਰਾਮ ਨਿਯੋਗ ਦੇ ਵਿੱਚ ਹੋਣ ਜਾ ਰਿਹਾ ਹੈ ਜਿਸ ਦੇ ਵਿੱਚ ਬਹੁਤ ਸਾਰੇ ਪੰਜਾਬੀ ਗਾਇਕ ਇਕੱਠੇ ਆ ਰਹੇ ਨੇ ਇਹ ਮੇਲਾ ਪੰਜਾਬ ਦੇ ਵਿੱਚ ਵੱਡੇ ਅਤੇ ਪੁਰਾਣੇ ਮੇਲਿਆਂ ਦੇ ਵਰਗਾ ਹੋਵੇਗਾ ਜਿਸ ਦੇ ਲਈ ਸਭ ਨੂੰ ਖੁੱਲਾ ਸੱਦਾ ਦਿੱਤਾ ਜਾ ਰਿਹਾ ਹੈ ਹੁਣ ਤੁਸੀਂ ਦੇਖ ਸਕਦੇ ਹੋ ਗਲੋਬਲ ਪੰਜਾਬ ਟੀਵੀ ਨੂੰ ਡਾਊਨਲੋਡ ਕਰੋ ਸਾਡੀ ਐਪ ਐਂਡਰੋਇਡ ਜਾਂ ਆਈਓਐਸ ਤੇ ਫ੍ਰੀ ਵਿੱਚ ਰੋਕੂ ਅਤੇ ਐਮਾਜ਼ਾਨ ਫਾਇਰ ਟੀਵੀ ਤੇ ਜਾ ਐਪਲ ਟੀਵੀ ਤੇ ਨਾਲ ਹੀ ਦੇਖ ਸਕਦੇ ਹੋ ਲਾਈਵ ਸਟ੍ਰੀਮਿੰਗ www.globalpunjabtv.com ਤੇ